ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਹੋਰ ਸਾਖੀ ਸਰਵਣ ਕਰੀਏ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪੁੱਛਿਆ ਸੀ ਕਿ ਰਾਏ ਭੋਏ ਦੀ ਤਲਵੰਡੀ ਦੇ ਪਟਵਾਰੀ ਕੌਣ ਸਨ, ਤਾਂ ਉਸ ਦਾ ਸਹੀ ਜਵਾਬ ਰੋਜ਼ਮਰਾ ਕੋਰਸ ਨੇ ਦਿੱਤਾ ਹੈ ਕਿ ਸ੍ਰੀ ਮਹਿਤਾ ਕਾਲੂ ਜੀ ਰਾਏ ਭੋਏ ਦੀ ਤਲਵੰਡੀ ਦੇ ਪਟਵਾਰੀ ਸਨ। ਆਓ ਅੱਜ ਦੀ ਸਾਖੀ ਸਰਵਣ ਕਰੀਏ। Guru Nanak Dev Ji ਆਪਣੀਆਂ ਗਊਆਂ ਅਤੇ ਮੱਝਾਂ ਨੂੰ ਚਰਾਉਣ ਲੈ ਕੇ ਜਾਂਦੇ ਸਨ, ਤਾਂ ਇੱਕ ਦਿਨ ਜਦੋਂ ਉਹ ਬਾਹਰ ਗਊਆਂ ਤੇ ਮੱਝਾਂ ਨੂੰ ਚਰਾਉਣ ਲੈ ਕੇ ਗਏ, ਦਰਖਤ ਹੇਠਾਂ ਸੋਹਣੀ ਤੇ ਠੰਡੀ ਛਾਂ ਦੇਖ ਕੇ ਗੁਰੂ ਸਾਹਿਬ ਕੱਪੜਾ ਵਿਛਾ ਕੇ ਹੇਠਾਂ ਲੰਮੇ ਪੈ ਗਏ ਅਤੇ ਸੌਂ ਗਏ। ਥੋੜੇ ਸਮੇਂ ਬਾਅਦ ਜਦੋਂ ਸੂਰਜ ਨੇ ਆਪਣੀ ਦਿਸ਼ਾ ਬਦਲੀ ਤਾਂ ਦਰਖਤ ਦਾ ਪਰਛਾਵਾਂ ਪਿਛਲੇ ਪਾਸੇ ਹੋ ਗਿਆ ਅਤੇ Guru Nanak Dev Ji ਦੇ ਮੁਖ ਉੱਪਰ, ਸਰੀਰ ਉੱਪਰ ਧੁੱਪ ਆ ਗਈ ਅਤੇ ਸੇਕ ਦੇ ਨਾਲ ਪਸੀਨਾ ਆ ਗਿਆ। ਉਸੇ ਸਮੇਂ ਇੱਕ ਸਰਪ ਨੇ ਬਾਹਰ ਆ ਕੇ ਆਪਣਾ ਫਨ ਖਿਲਾ ਕੇ ਉਹਨਾਂ ਦੇ ਮੁਖ ਉੱਪਰ ਛਾਂ ਕਰ ਦਿੱਤੀ। ਇਸੇ ਸਮੇਂ ਰਾਏ ਬੁਲਾਰ ਰਸਤੇ ਚੋਂ ਲੰਘ ਰਿਹਾ ਸੀ। ਉਸਨੇ ਦੇਖਿਆ ਕਿ ਕੋਈ ਸੁੱਤਾ ਪਿਆ ਹੈ ਤੇ ਉਸ ਦੇ ਲਾਗੇ ਇੱਕ ਨਾਗ ਖੜਾ ਹੈ। ਉਸਨੇ ਆਪਣੇ ਮਨ ਵਿੱਚ ਵਿਚਾਰ ਕੀਤੀ, ਜੇਕਰ ਤਾਂ ਇਹ ਆਦਮੀ ਜਿਉਂਦਾ ਹੈ ਤਾਂ ਇਹ ਜ਼ਰੂਰ ਕੋਈ ਮਹਾਂਪੁਰਖ ਪਰਮਾਤਮਾ ਦਾ ਭਗਤ ਹੈ, ਅਗਰ ਜੇ ਇਹ ਮਰ ਗਿਆ ਹੈ ਤਾਂ ਇਸ ਸਰਪ ਨੇ ਉਸ ਨੂੰ ਮਾਰਿਆ। ਇਸੇ ਵਿਚਾਰ ਦੇ ਵਿੱਚ ਉਸਨੇ ਇੱਕ ਆਦਮੀ ਨੂੰ ਕਿਹਾ, ਬੁਲਾਇਆ ਕਿ ਇਹ ਦੇਖ ਕੌਣ ਸੁੱਤਾ ਪਿਆ ਹੈ। ਉਸ ਆਦਮੀ ਨੇ ਕਿਹਾ, ਰਾਏ ਜੀ, ਇਹ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਰਾਏ ਜੀ ਨੇ ਆਖਿਆ, ਇਸ ਨੂੰ ਜਗਾਵੋ। ਜਦੋਂ ਉਹ ਨੇੜੇ ਗਏ ਤਾਂ ਉਹ ਸਰਪ ਗੁੰਮ ਹੋ ਗਿਆ। ਉਹਨਾਂ ਨੇ Guru Nanak Dev Ji ਨੂੰ ਜਗਾਇਆ। Guru Nanak Dev Ji ਉੱਠ ਬੈਠੇ। ਰਾਏ ਬੁਲਾਰ ਨੂੰ ਦੇਖ ਕੇ Guru Nanak Dev Ji ਨੇ ਹੱਥ ਜੋੜ ਕੇ ਨਮਸਕਾਰ ਕੀਤੀ। ਰਾਏ ਬੁਲਾਰ ਘੋੜੇ ਤੋਂ ਉਤਰ ਗਿਆ ਅਤੇ ਨਾਨਕ ਜੀ ਨੂੰ ਗਲ ਦੇ ਨਾਲ ਲਾਇਆ, ਮੱਥਾ ਚੁੰਮਿਆ ਅਤੇ ਹੱਥ ਜੋੜ ਕੇ ਅਦਬ ਬੰਦਗੀ ਕੀਤੀ ਤੇ ਆਖਿਆ, ਤੁਹਾਡੇ ਉੱਪਰ ਬੜੀ ਹੀ ਕਿਰਪਾ। ਫਿਰ ਰਾਏ ਬੁਲਾਰ ਆਪਣੇ ਘਰ ਚਲੇ ਗਏ ਅਤੇ ਮਹਿਤਾ ਕਾਲੂ ਜੀ ਨੂੰ ਬੁਲਾਇਆ ਅਤੇ ਆਖਿਆ, ਕਾਲੂ, ਤੇਰਾ ਜੋ ਨਾਨਕ ਪੁੱਤਰ ਹੈ, ਇਸ ਨੂੰ ਪੁੱਤਰ ਕਰਕੇ ਨਾ ਜਾਣੀ, ਇਹ ਕੋਈ ਪਰਮੇਸ਼ਰ ਦਾ ਭਗਤ ਹੈ ਤੇ ਤੂੰ ਇਸ ਨੂੰ ਕਦੀ ਵੀ ਝਿੜਕੀ ਨਾ, ਕੌੜਾ ਬੋਲ ਨਾ ਬੋਲੀ ਅਤੇ ਇਸ ਦਾ ਮੂੰਹ ਨਾ ਫਟਕਾਰੀ। ਇਹ ਕੋਈ ਮਹਾਂਪੁਰਖ ਹੈ, ਇਸ ਦੇ ਸਦਕਾ ਹੀ ਮੇਰਾ ਸ਼ਹਿਰ ਵਸਦਾ ਹੈ ਤੇ ਮੈਂ ਇਹ ਦੇਖ ਕੇ ਨਿਹਾਲ ਹੋ ਗਿਆ ਹਾਂ। ਤੂੰ ਵੀ ਨਿਹਾਲ ਹੈ ਜੋ ਤੇਰੇ ਘਰ ਅਜਿਹਾ ਪੁੱਤਰ ਪੈਦਾ ਹੋਇਆ। ਇਸ ਉਪਰੰਤ ਇੱਕ ਦਿਨ ਫਿਰ Guru Nanak Dev Ji ਮੱਝੀਆਂ ਚਾਰਨ ਗਏ ਅਤੇ ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ ਤਾਂ ਸਭ ਦਰਖਤਾਂ ਦੇ ਪਰਛਾਵੇਂ ਢਲ ਗਏ ਤੇ ਜਿੱਥੇ ਨਾਨਕ ਦੇਵ ਜੀ ਸੁੱਤੇ ਸਨ ਉਸ ਦਾ ਪਰਛਾਵਾਂ ਨਾ ਫਿਰਿਆ, ਉਸ ਦਾ ਪਰਛਾਵਾਂ Guru Nanak Dev Ji ਦੇ ਉੱਪਰ ਹੀ ਰਿਹਾ।
ਇਹ ਸਭ ਦੇਖ ਕੇ ਰਾਏ ਜੀ ਦੁਬਾਰਾ ਪ੍ਰਸੰਨ ਅਤੇ ਨਿਹਾਲ ਹੋ ਗਏ ਕਿ ਬਾਕੀ ਸਾਰੇ ਦਰਖਤਾਂ ਦਾ ਪਰਛਾਵਾਂ ਤਾਂ ਫਿਰ ਗਿਆ ਹੈ, ਦੂਸਰੇ ਪਾਸੇ ਹੋ ਗਿਆ ਹੈ, ਪਰ ਜਿਸ ਦਰਖਤ ਹੇਠਾਂ ਗੁਰੂ ਨਾਨਕ ਦੇਵ ਜੀ ਸੁੱਤੇ ਸਨ ਉਸ ਦਾ ਪਰਛਾਵਾਂ ਨਹੀਂ ਹਿੱਲਿਆ। ਰਾਏ ਬੁਲਾਰ ਜੀ ਨੇ ਗੁਰੂ ਨਾਨਕ ਸਾਹਿਬ ਦੀ ਬੰਦਗੀ ਆਖੀ, ਬੰਦਗੀ ਕੀਤੀ ਤੇ ਆਖਿਆ, ਇਹ ਕਾਲੂ ਦਾ ਪੁੱਤਰ ਨਾਨਕ ਕੋਈ ਪੂਰਨ ਅਵਤਾਰ ਹੈ, ਇਸ ਦੀਆਂ ਬਾਤਾਂ ਬਹੁਤ ਅਚਰਜ ਹਨ। ਪਹਿਲਾਂ ਉਹ ਖੇਤ ਵਾਲੀ ਗੱਲ ਹੋਈ, ਖੇਤ ਨਹੀਂ ਉਜੜਿਆ, ਫਿਰ ਸਰਪ ਵਾਲੀ ਗੱਲ ਹੋਈ ਅਤੇ ਹੁਣ ਇਹ ਪਰਛਾਵਾਂ ਖਲੋ ਗਿਆ ਹੈ। ਰਾਏ ਬੁਲਾਰ ਗੁਰੂ ਨਾਨਕ ਸਾਹਿਬ ਜੀ ਦੀ ਉਸਤਤ ਕਰਦਾ ਹੋਇਆ ਆਪਣੇ ਘਰ ਚਲਾ। ਅੱਜ ਦਾ ਸਵਾਲ ਹੈ ਕਿ ਸਭ ਤੋਂ ਪਹਿਲਾ ਸ਼ਰਧਾਲੂ ਗੁਰੂ ਨਾਨਕ ਸਾਹਿਬ ਜੀ ਦਾ ਕਿਸ ਨੂੰ ਮੰਨਿਆ ਜਾਂਦਾ ਹੈ, ਜਿਸ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਰੱਬ ਦਾ ਰੂਪ ਕਰਕੇ ਪਹਿਚਾਣਿਆ?